ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੀਂ ਕਲਾਸ ਦੇ ਵਿੱਚ। ਫਾਈਨਲ ਪੇਪਰ ਦੇ ਨਵੇਂ ਲਗਭਗ 30 ਪ੍ਰਸ਼ਨਾਂ ਦੇ ਨਾਲ ਇੱਕ ਵਾਰ ਫਿਰ ਤੋਂ ਮੈਂ ਹਾਜ਼ਰ ਹਾਂ ਤੁਹਾਡੀ ਸੇਵਾ 'ਚ ETT 5994 ਲਈ ਸਪੈਸ਼ਲ ਸੁਪਰ ਡੁਪਰ ਤੇ ਹਿੱਟ ਕਲਾਸ ਲੈ ਕੇ। ਇਹਦੇ ਵਿੱਚ ਉਹ ਪ੍ਰਸ਼ਨ ਪਹਿਲੇ ਜਿਹੜੇ ਪੇਪਰ 'ਚ ਆ ਚੁੱਕੇ ਆ ਤੇ ਜਿਹੜੇ ਹੁਣ ਵੀ ਤੁਹਾਡੇ ਸਿਲੇਬਸ ਦੇ ਵਿੱਚ ਹੈਗੇ ਆ। ਜਿਹੜੇ ਸਵਾਲ ਆਏ ਆ, ਇਹਨਾਂ ਵਰਗੇ ਹੋਰ ਸਵਾਲ ਕਿਵੇਂ ਦੇ ਆ ਸਕਦੇ ਆ, ਸਵਾਲ ਨੂੰ ਕਿਵੇਂ ਪੜ੍ਹੀਏ, ਹੱਲ ਕਿਵੇਂ ਕਰੀਏ, ਇਹਨਾਂ ਸਾਰੀਆਂ ਸਟ੍ਰੈਟਜੀ ਦੇ ਨਾਲ ਹਾਜ਼ਰ ਹਾਂ ਜੀ। ਮੈਂ ਤੁਹਾਡਾ ਆਪਣਾ gursaab singh ਲੈ ਕੇ ਨਵੀਂ ਕਲਾਸ। ਆਸ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਜਿੱਥੇ ਵੀ ਹੋਵੋਗੇ ਪੜ੍ਹਦੇ ਲਿਖਦੇ ਹੋਵੋਗੇ ਅਤੇ ਗਰਮੀ ਤੋਂ ਬਚੇ ਹੋਵੋਗੇ। ਇਹ ਕਲਾਸ ਕੱਲੀ 5994 ਵਾਸਤੇ ਹੀ ਨਹੀਂ, ਬਲਕਿ ਬਾਕੀ master cadre, lecturer cadre, pstet ਤੇ ਬਾਕੀ ਹੋਰ ਪ੍ਰੀਖਿਆਵਾਂ ਦੇ ਵਾਸਤੇ ਵੀ ਬੜੀ ਮਹੱਤਵਪੂਰਨ ਹੈ। ਜਿਹੜੇ ਵੀ ਦੋਸਤ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਵਧੀਆ ਵਧੀਆ ਕਮੈਂਟ। ਜੇ ਕਿਸੇ ਦਾ ਕੋਈ ਸਵਾਲ ਹੈ, ਜੇ ਕਿਸੇ ਦੀ ਕੋਈ ਇਨਕੁਆਇਰੀ ਹੈ, ਜੇ ਕਿਸੇ ਨੇ ਕੁਝ ਪੁੱਛਣਾ, ਕਿਤਾਬਾਂ ਕਿਵੇਂ ਪੜ੍ਹੀਏ, ਕਿਹੜੀਆਂ ਪੜ੍ਹੀਏ, ਕਿਹੜੇ ਪੇਪਰ ਦੀ ਕਿਵੇਂ ਤਿਆਰੀ ਕਰੀਏ, ਦਿੱਤੇ ਹੋਏ ਕੰਟੈਕਟ ਤੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਬਿਨਾਂ ਕਿਸੇ ਦੇਰੀ ਤੋਂ ਵਧਦੇ ਹਾਂ ਜੀ ਅੱਜ ਦੀ ਕਲਾਸ ਵੱਲ। ਪਹਿਲਾ ਸਵਾਲ, ਜਿਨ੍ਹਾਂ ਧੁਨੀਆਂ ਦੇ ਉਚਾਰਨ ਵੇਲੇ ਫੇਫੜਿਆਂ ਵਿੱਚੋਂ ਨਿਕਲਦੀ ਸਾਹ ਹਵਾ ਬੇਰੋਕ ਗਤੀ ਨਾਲ ਬਾਹਰ ਨਿਕਲਦੀ ਹੈ, ਉਹਨਾਂ ਨੂੰ ਕੀ ਕਹਿੰਦੇ ਨੇ? ਧਿਆਨ ਨਾਲ ਸੁਣਨਾ ਦੋਸਤੋ। ਪਿਛਲੀ ਵਾਰ ਇਹ ਪੇਪਰ ਤੋਂ ਪਹਿਲਾਂ ਮੈਂ ਮੈਰਾਥਨ ਲਗਾਈ, ਬਾਕੀ ਕੁਐਸਚਨ ਕਰਾਏ, ਜਿਵੇਂ ਦੀ ਸਟੇਟਮੈਂਟ ਉੱਥੇ ਸੀ ਉਵੇਂ ਦੀ ਪੇਪਰ ਵਿੱਚ ਆਈ। ਜਿਨ੍ਹਾਂ ਨੇ ਪੁਰਾਣੇ ਪੇਪਰ ਕੀਤੇ ਉਹਨਾਂ ਨੂੰ ਪਤਾ ਹੈ, ਜਿਨ੍ਹਾਂ ਨੇ ਉਹ ਮੇਰੇ ਟੈਸਟ ਸੀਰੀਜ਼ ਲਾਈ ਸੀ। ਇੱਕ ਵਾਰ ਤੁਸੀਂ ਫਿਰ ਦੁਬਾਰਾ ਉਹਨਾਂ ਸਵਾਲਾਂ ਦੇ ਆਪਾਂ ਸਨਮੁਖ ਹੋ ਰਹੇ ਹਾਂ। ਸਵਾਲ ਪੜ੍ਹੋ, ਇੱਦਾਂ ਦੇ ਸਵਾਲ ਤੁਹਾਨੂੰ ਪੇਪਰ 'ਚ ਆਉਣੇ ਆ। ਤੋ ਜਿਨ੍ਹਾਂ ਧੁਨੀਆਂ ਦੇ ਉਚਾਰਨ ਵੇਲੇ ਸਾਹ ਦੀ ਹਵਾ ਬੇਰੋਕ ਗਤੀ ਨਾਲ ਬਾਹਰ ਨਿਕਲਦੀ, ਸਵਰ, ਵਿਅੰਜਨ, ਅਰਧ ਸਵਰ ਜਾਂ ਇਹਨਾਂ ਚੋਂ ਕੋਈ ਨਹੀਂ, ਕੀ ਕਹਿੰਦੇ ਆ? ਜੋ ਵੀ ਕਹਿੰਦੇ ਆ ਉੱਤਰ ਮੈਂਸ਼ਨ ਕਰ ਦਿਓ। ਜਿਨ੍ਹਾਂ ਧੁਨੀਆਂ ਦੇ ਉਚਾਰਨ ਵੇਲੇ ਫੇਫੜਿਆਂ ਵਿੱਚੋਂ ਸਾਹ ਦੀ ਹਵਾ ਨਿਕਲਦੀ ਹੈ ਬੇਰੋਕ, ਉਹਨਾਂ ਨੂੰ ਕਹਿੰਦੇ ਸਵਰ। ਕੀ ਕਹਿੰਦੇ ਆ? ਸਵਰ। ਪੰਜਾਬੀ ਦੇ ਸਵਰ 10, 10 ਸਵਰ ਧੁਨੀਆਂ ਯਾਦ ਰੱਖਿਓ। ਅੱਗੇ ਆਪਾਂ ਸਵਰਾਂ ਬਾਰੇ ਹੋਰ ਵੀ ਗੱਲਾਂ ਬਾਤਾਂ ਕਰਦੇ ਹਾਂ। ਪ੍ਰਸ਼ਨ ਨੰਬਰ 2, ਊੜਾ, ਐੜਾ ਤੇ ਈੜੀ ਕੀ ਹਨ? ਸਵਰ ਹਨ, ਸਵਰਵਾਹਕ ਹਨ, ਵਿਅੰਜਨ ਹਨ, ਇਹਨਾਂ ਚੋਂ ਕੋਈ ਠੀਕ ਨਹੀਂ। ਪੂਰੇ 29 ਸਵਾਲ ਨੇ, ਇਹਦੇ ਵਿੱਚੋਂ ਆਪਾਂ 20 ਸਵਾਲ ਹੋਰ ਐਡ ਕਰ ਲੈਣੇ ਆ। ਇਹ 50 ਸਵਾਲਾਂ ਦੀ ਕਲਾਸ ਹੋਊਗੀ। ਆਜੋ ਸਾਰੇ ਕਮੈਂਟ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਉੱਤਰ ਦੇ ਦਿਆ ਕਰੋ। ਚਾਹੁੰਦੇ ਹੋ ਕਿ ਇੱਦਾਂ ਦੀਆਂ ਕਲਾਸਾਂ ਹੋਰ ਸਾਨੂੰ ਮਿਲਣ।
ਤਾਂ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਤੁਹਾਡੇ ਕੋਲ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਇਸ ਤੋਂ ਇਲਾਵਾ ਕਮਿਊਨਿਟੀ ਹੱਬ ਦੇ ਵਿੱਚ ਵੀ ਮੈਂ ਸਵਾਲ ਅਪਡੇਟ ਕਰਦਾ, ਉਹ ਵੀ ਦੇਖਣੇ ਆ। ਊੜਾ ਐੜਾ ਕੀ ਨੇ? ਸਵਰ ਵਾਹਕ ਨੇ। ਇਹਨਾਂ ਨੂੰ ਆਪਾਂ ਸਵਰ ਵਾਹਕ ਕਹਿਣਾ। ਯਾਦ ਰੱਖਣਾ, ਇਹ ਸਵਰਾਂ ਨੂੰ ਚਲਾਉਣ ਵਾਲੇ ਨੇ। ਇਹਨਾਂ ਤੋਂ ਅੱਗੇ ਮੁਹਾਰਨੀ ਬਣਦੀ ਹੈ। ਮੁਹਾਰਨੀ ਵਾਲਾ ਅੱਗੇ ਇੱਕ ਸਵਾਲ ਹੈਗਾ, ਉੱਥੇ ਮੈਂ ਬਾਕੀ ਖੁਲਾਸਾ ਕਰਦਾ। ਸਵਾਲ ਨੰਬਰ 3, ਮੁਹਾਰਨੀ ਦੀ ਸਹੀ ਤਰਤੀਬ ਦੱਸਣੀ ਹੈ। ਕਿਹੜੀ ਤਰਤੀਬ ਮੁਹਾਰਨੀ ਦੀ? ਬਿਲਕੁਲ ਠੀਕ ਹੈ। ਬਿਨਾਂ ਕਿਸੇ ਦੇਰੀ ਤੋਂ ਵਧੀਆ ਜਿਹਾ ਕਮੈਂਟ, ਵਧੀਆ ਜਿਹਾ ਉੱਤਰ ਦੇ ਦਿਓ। ਲਓ ਜੀ, ਇਹ ਸਵਾਲ ਦੇਖੋ ਤੁਸੀਂ, ਮੇਰੀ ਪੁਰਾਣੇ ਕਰਾਇਆ ਹੋਇਆਂ ਦੇ ਵਿੱਚ ਇਦਾਂ ਹੀ ਸਵਾਲ as it as paper ਚ ਆਇਆ। ਦੇਖੋ ਕੈਸੀ ਹੈਰਾਨੀ ਦੀ ਗੱਲ ਹੈ। ਹਾਂਜੀ, ਐੜਾ ਮੁਕਤਾ, ਐੜੇ ਕੰਨਾ, ਈੜੀ ਸਿਆਰੀ, ਈੜੀ ਬਿਆਰੀ, ਊੜੇ ਔਂਕੜ, ਊੜੇ ਦੁਲੈਂਕੜੇ, ਈੜੀ ਲਾਂ, ਐੜੇ ਦੁਲਾਵਾਂ, ਊੜੇ ਹੋੜਾ, ਐੜੇ ਕਨੌੜਾ। ਤੋ ਸੱਸਾ ਆਪਸ਼ਨ ਬਿਲਕੁਲ ਠੀਕ ਹੈ। ਬਾਕੀ ਇਹ ਸਵਾਲ ਮੈਂ ਪਹਿਲਾਂ ਵੀ ਕਰਾ ਚੁੱਕਿਆ। ਇਹ 10 ਸਾਡੀਆਂ ਸਵਰ ਧੁਨੀਆਂ ਇਦਾਂ ਬਣਦੀਆਂ ਨੇ 10। ਇਹ 10 ਦੀਆਂ 10 ਯਾਦ ਰੱਖਿਓ, ਇਹਨਾਂ ਦੀ ਸੀਕੁਐਂਸ ਯਾਦ ਰੱਖਿਓ, ਇਹਨਾਂ ਨੂੰ ਕਹਿੰਦੇ ਮੁਹਾਰਨੀ ਹੈ, ਯਾਦ ਰੱਖਿਓ। ਸਵਾਲ ਨੰਬਰ 4, ਗੁਰਮੁਖੀ ਲਿਪੀ ਵਿੱਚ ਕਿੰਨੇ ਲਗਾਂ ਅੱਖਰ ਨੇ? ਇੰਨਾ ਸੌਖਾ ਪੇਪਰ ਸੀ ਨਾ ਇਹ, ਕੋਈ ਹਿਸਾਬ ਨਹੀਂ। ਤੇ ਆਪਾਂ ਤਿਆਰੀ ਕੀਤੀ ਸੀ ਵਧੀਆ ਲੈਵਲ ਦੀ, ਤੁਹਾਨੂੰ ਤਾਂ ਹੋਰ ਸੌਖਾ ਲੱਗਿਆ। ਤੇ ਹੁਣ ਅੱਗੇ ਵੀ ਇਦਾਂ ਦਾ ਹੀ ਪੇਪਰ ਆਉਣਾ, ਡਰਨ ਦੀ ਲੋੜ ਨਹੀਂ। ਐਵੇਂ ਜਾਅਲੀ ਦੇ ਕੁਐਸਚਨ ਜਿਹੜੇ ਲੋਕ ਬਣਾ ਬਣਾ ਕੇ ਤੁਹਾਨੂੰ ਉਲਝਾਈ ਜਾਂਦੇ ਆ, ਕੁਝ ਹੋਰ ਹੀ ਕਰੀ ਜਾਂਦੇ ਆ, ਉਹਨਾਂ ਦੇ ਚੱਕਰਾਂ 'ਚ ਨਾ ਪਾਓ। ਨਕਲੀ ਯੂਟਿਊਬਰਾਂ ਤੋਂ ਬਚ ਜਾਓ। ਜਿਹੜਾ ਇੱਕ ਹੀ ਬੰਦਾ ਸਾਇੰਸ ਪੜ੍ਹਾ ਰਿਹਾ, ਇੱਕ ਹੀ ਬੰਦਾ ਮੈਥ ਪੜ੍ਹਾ ਰਿਹਾ, ਉਹੀ ਪੰਜਾਬੀ ਪੜ੍ਹਾ ਰਿਹਾ, ਉਹਦਾ ਫਿਰ ਤੁਹਾਨੂੰ ਪਤਾ ਹੀ ਹੈ ਕੀ ਲੈਵਲ ਹੋਊ ਤੇ ਕਿਹੋ ਜਿਹੇ ਸਵਾਲ ਬਣਾਊਗਾ ਤੇ ਕੀ ਪੜ੍ਹਾਊਗਾ। ਗੁਰਮੁਖੀ ਲਿਪੀ ਵਿੱਚ ਕਿੰਨੇ ਲਗਾਂ ਅੱਖਰ ਨੇ? 3। 3 ਤਾਂ ਹੈ। ਕਿਹੜੇ ਹੁੰਦੇ ਨੇ? ਲਗਾਂ ਦੇ ਨਾਲ ਅੱਖਰ ਆਉਂਦੇ ਆ ਜਿਹੜੇ, ਠੀਕ ਹੈ, ਲਗਾਂ ਅੱਖਰ, ਅੱਖਰਾਂ ਦੇ ਨਾਲ, ਲਗਾਂ ਦੇ ਨਾਲ ਲੱਗ ਕੇ ਜੋ ਚਿੰਨ੍ਹ ਬਣਦੇ ਆ, ਤੁਸੀਂ ਕਮੈਂਟ ਦੇ ਵਿੱਚ ਦੱਸੋਗੇ ਵੀ ਤਿੰਨ ਕਿਹੜੇ ਕਿਹੜੇ ਆ, ਇਹ ਤੁਸੀਂ ਦੱਸੋਗੇ। ਸਵਾਲ ਨੰਬਰ 5, ਭਾਸ਼ਾ ਦੀ ਛੋਟੀ ਤੇ ਛੋਟੀ ਤੋਂ ਛੋਟੀ ਸੁਤੰਤਰ ਅਤੇ ਅਰਥਯੁਕਤ ਇਕਾਈ ਕਿਹੜੀ ਹੈ? ਸਵਾਲ 5 ਮੈਂ ਵੀ ਦੱਸ ਦੂੰਗਾ, ਲੇਕਿਨ ਤੁਹਾਡੇ ਕਮੈਂਟ ਆਉਣਗੇ, ਫਿਰ ਮੈਂ ਵੀ ਉੱਥੇ ਕਮੈਂਟ ਕਰਕੇ ਪਿੰਨ ਕਰ ਦੂੰਗਾ ਵੀ ਬਾਕੀ ਦੇਖ ਲਓ। ਜਿਨ੍ਹਾਂ ਦਾ ਵੈਸੇ ਤਾਂ ਸਭ ਨੂੰ ਹੀ ਪਤਾ, ਸਭ ਨੂੰ ਹੀ ਆਉਂਦਾ ਹੈ ਤੇ ਸਭ ਦਾ ਸਹੀ ਹੋਣਾ ਚਾਹੀਦਾ। ਭਾਸ਼ਾ ਦੀ ਛੋਟੀ ਤੋਂ ਛੋਟੀ ਸੁਤੰਤਰ ਅਤੇ ਅਰਥਯੁਕਤ ਇਕਾਈ ਕਿਹੜੀ ਹੈ? ਸ਼ਬਦ ਹੈ। ਭਾਈ ਵੀਰ ਸਿੰਘ ਦੀ ਕਵਿਤਾ ਮੈਨੂੰ ਯਾਦ ਆ ਰਹੀ ਹੈ ਕਿ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਘਰ ਆਰਾਮ ਨਹੀਂ ਬਹਿੰਦੇ, ਨੇਹੁ ਵਾਲੇ ਨੈਣਾਂ ਕੀ ਨੀਂਦਰ ਉਹ ਦਿਨੇ ਰਾਤ ਪਏ ਵਹਿੰਦੇ, ਇੱਕੋ ਲਗਨ ਲੱਗੀ ਜਾਂਦੀ ਹੈ ਟੋਰ ਅਨੰਤ ਉਹਨਾਂ ਦੀ, ਵਸਲੋਂ ਉਰੇ ਮੁਕਾਮ ਨਾ ਕੋਈ, ਸੋ ਚਾਲ ਪਏ ਨਿਤ ਰਹਿੰਦੇ, ਸੋ ਚਾਲ ਪਏ ਨਿਤ ਰਹਿੰਦੇ। ਚਾਲ ਆਪਣੀ ਚੱਲਦੇ ਰਹੋ ਮਸਤ ਹਾਥੀ ਵਾਲੀ, ਤੇ ਜਿਵੇਂ ਕਹਿੰਦੇ ਹਾਥੀ ਦੀ ਪੈੜ 'ਚ ਸਾਰੀ ਪੈੜ ਆ ਜਾਂਦੀ ਹੈ। ਬਸ ਮਿਹਨਤ ਕਰੋ, ਮਿਹਨਤ ਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ, ਸਕਸੈਸ ਵੀ ਆ ਜਾਂਦੀ, ਸ਼ੋਹਰਤ ਵੀ ਆ ਜਾਂਦੀ, ਦੌਲਤ ਵੀ ਆ ਜਾਂਦੀ ਹੈ। ਮਿਹਨਤ ਨਾ ਛੱਡੋ। ਹੇਠ ਲਿਖਿਆਂ ਵਿੱਚੋਂ ਯੋਜਕ ਕਿਹੜੇ ਨੇ? ਯੋਜਕ ਦਾ ਜੋਜਕ ਦਾ ਅਤੇ ਸੰਬੰਧਕ ਦਾ ਫਰਕ ਜ਼ਰੂਰ ਧਿਆਨ ਵਿੱਚ ਰੱਖਿਓ। ਜੋਜਕ ਤੇ ਸੰਬੰਧਕ, ਇਹਨਾਂ ਦੀ ਡਿਟੇਲ ਕੀ ਹੁੰਦੇ ਆ, ਕਿਵੇਂ ਹੁੰਦੇ ਆ, ਇਹਨਾਂ ਦਾ ਮੈਂ ਜ਼ਰੂਰ ਦੱਸ ਦੂੰਗਾ। ਫਿਰ ਵੀ ਕਿਸੇ ਨੇ ਰੀਝ ਨਾਲ ਇਹ ਸਵਾਲ ਪੜ੍ਹਨੇ ਆ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦਾ, ਉਹਨੂੰ ਮੈਂ ਦੱਸ ਦੂੰਗਾ ਵੀ ਕਿਵੇਂ ਇਸ ਨੂੰ ਤਿਆਰ ਕੀਤਾ ਜਾ ਸਕਦਾ। ਜੋਜਕ ਕਿਹੜੇ ਨੇ? ਕਿਉਂਕਿ ਅਤੇ ਨਾਲ। ਦਾ ਤੇ ਦੇ ਕੀ ਨੇ? ਸੰਬੰਧਕ ਨੇ। ਵਾ ਤੇ ਹਾਏ ਕੀ ਨੇ? ਅਫਸੋਸਵਾਚਕ ਜਾਂ ਵਿਸਮਿਕ ਦੇ ਵਿੱਚੋਂ ਇਹ ਸ਼ਬਦ ਨੇ। ਸੱਸਾ ਤਾਂ ਆਪਸ਼ਨ ਹੈ ਨਹੀਂ। ਸੱਤਵਾਂ, ਨਾਮ ਦੀਆਂ ਕਿੰਨੀਆਂ ਕਿਸਮਾਂ ਨੇ? ਇੱਕ ਗੱਲ ਯਾਦ ਰੱਖਿਓ ਦੋਸਤੋ, ਹੁਣ ਉਹਨਾਂ ਨੇ ਨਾਮ ਦੀਆਂ ਕਿਸਮਾਂ ਪੁੱਛ ਲਈਆਂ, ਨੈਕਸਟ ਵਾਰ ਪੜਨਾਮ ਦੀਆਂ ਪੁੱਛਣਗੇ, ਵਿਸ਼ੇਸ਼ਣ ਦੀਆਂ ਪੁੱਛਣਗੇ। ਕਿਸਮਾਂ ਵਾਲਾ ਜ਼ਰੂਰ ਤੁਸੀਂ ਤਿਆਰ ਕਰਨਾ ਆਪਣਾ ਸਵਾਲ। ਕਿਰਿਆ ਵਿਸ਼ੇਸ਼ਣ ਦੀ ਪੁੱਛਣਗੇ, ਕਿਸਮਾਂ ਵਾਲਾ, ਉਹਦੇ ਅੱਗੇ ਕਿਹੜੇ ਕਿਹੜੇ ਟਾਈਪਸ ਹੈਗੀਆਂ ਨੇ ਉਹ ਵੀ ਤੁਸੀਂ ਧਿਆਨ 'ਚ ਰੱਖਣੀਆਂ। ਨਾਮ ਦੀਆਂ 5 ਨੇ। ਸਵਾਲ ਨੰਬਰ 8, ਭਾਵਵਾਚਕ ਨਾਮ ਕਿਹੜੇ ਹਨ? ਰੇਤ, ਪੱਥਰ, ਡਾਰ, ਟੋਲੀ, ਦੁੱਖ, ਪਿਆਰ, ਦਰਿਆ, ਪਸ਼ੂ। ਦੇਖੋ, ਦਰਿਆ ਤੇ ਪਸ਼ੂ, ਇੰਨਾ ਸੋਹਣਾ ਪੇਪਰ ਸੀ ਨਾ, ਵਧੀਆ ਲੱਗਿਆ ਮੈਨੂੰ। ਇਹਦੇ 'ਚ ਦੇਖੋ ਆਪਸ਼ਨਾਂ ਬਹੁਤ ਵਧੀਆ ਬਣਾਈਆਂ। ਰੇਤ ਤੇ ਪੱਥਰ, ਰੇਤ ਤੇ ਪੱਥਰ ਕੀ ਹੈ? ਡਾਰ ਤੇ ਟੋਲੀ ਕੀ ਹੈ? ਇਕੱਠਵਾਚਕ। ਦੁੱਖ ਤੇ ਪਿਆਰ, ਦਰਿਆ ਤੇ ਪਸ਼ੂ, ਸਮੁੱਚੀ ਜਾਤੀ ਦਾ ਬੋਧ ਕਰਵਾ ਰਹੇ। ਦਰਿਆ, ਪਸ਼ੂ ਆਮ ਨਾਮ। ਰੇਤ ਤੇ ਪੱਥਰ ਕੀ ਹੋ ਗਿਆ? ਵਸਤੂ ਹੋ ਗਈ ਜਿਹੜੀ ਨਾਨ ਲਿਵਿੰਗ ਹੈ, ਜਿਨ੍ਹਾਂ 'ਚ ਜਾਨ ਨਹੀਂ ਹੈ। ਡਾਰ, ਟੋਲੀ ਸਮੂਹ ਦੀ ਗੱਲ ਕਰ ਰਿਹਾ। ਦੁੱਖ ਤੇ ਪਿਆਰ ਭਾਵਵਾਚਕ ਨਾਮ ਨੇ। ਸਵਾਲ ਨੰਬਰ 9, ਮੈਂ ਤੁਹਾਡੇ ਲਈ ਮਠਿਆਈ ਲਿਆਇਆ ਹਾਂ, ਵਾਕ ਵਿੱਚ ਤੁਹਾਡੇ ਲਈ ਦਾ ਸੰਬੰਧ ਕਿਹੜੇ ਕਾਰਕ ਨਾਲ ਹੈ? ਆ ਜਾਓ ਜੀ, ਦੱਸੋ ਜੀ, ਸਾਰੇ ਦੱਸੋ ਕਿ ਮੈਂ ਤੁਹਾਡੇ ਲਈ ਮਠਿਆਈ ਲਿਆਇਆ ਹਾਂ, ਇਸ ਦੇ ਵਿੱਚ ਕਰਤਾ ਕਾਰਕ ਤਾਂ ਹੈ ਨਹੀਂ। ਉਹਨਾਂ ਨੇ ਪੁੱਛਿਆ ਤੁਹਾਡੇ ਲਈ ਦਾ, ਮਾਂ ਨੇ ਪੁੱਤਰ ਲਈ, ਡਾਕਟਰ ਬੂਟਾ ਸਿੰਘ ਬਰਾੜ ਦੀ ਕਿਤਾਬ ਦੇ ਵਿੱਚ ਜੋ ਕਾਰਕ ਦਿੱਤੇ ਹੋਏ ਹੈ। ਇਸ ਤੋਂ ਇਲਾਵਾ ਜਿਹੜੇ ਕਾਰਕ ਤੁਹਾਡੇ ਸਿਲੇਬਸ, ਖਾਸ ਤੌਰ ਤੇ ਮੈਂ ਇੱਕ ਸਾਰੇ ਦੋਸਤਾਂ ਨੂੰ ਗੱਲ ਕਰਦਾ, ਵਾਰ-ਵਾਰ ਇਹ ਬੇਨਤੀ ਕਰਦਾ ਵੀ ਜਿਹੜੇ ਵੀ ਤਿਆਰੀ ਕਰ ਰਹੇ ਆ ਨਾ, ਉਹ ਇਸ ਗੱਲ ਤੇ ਜ਼ਰੂਰ ਧਿਆਨ ਦਿਓ ਵੀ ਜਿਹੜੀਆਂ ਤੁਹਾਡੇ 10ਵੀਂ ਦੀ ਗ੍ਰਾਮਰ ਹੈ ਉਹ ਬੜੀ ਜ਼ਰੂਰੀ ਹੈ। ਜੇਕਰ ਤੁਸੀਂ 10ਵੀਂ ਦੀ ਗ੍ਰਾਮਰ ਨੂੰ, 10ਵੀਂ ਦੀ ਵਿਆਕਰਨ ਨੂੰ, 9ਵੀਂ 10ਵੀਂ ਦੀ ਪੰਜਾਬ ਬੋਰਡ ਦੀ, ਜੇ ਉਹਨੂੰ ਧਿਆਨ ਨਾਲ ਪੜ੍ਹਦੇ ਹੋ ਤੇ ਕੱਲੀ ਕੱਲੀ ਚੀਜ਼ ਤਿਆਰ ਕਰਦੇ ਹੋ ਤੇ ਪ੍ਰਸ਼ਨ ਤੁਹਾਡਾ ਉੱਥੋਂ ਬਾਹਰ ਨਹੀਂ ਆਉਣਾ, ਨਹੀਂ ਆਉਣਾ ਤੇ ਨਹੀਂ ਆਉਣਾ। ਧਿਆਨ ਨਾਲ ਤਿਆਰ ਕਰੋ, ਤਿਆਰ ਕਰਨ ਦੀ ਜ਼ਰੂਰਤ ਹੈ। ਹਾਂਜੀ, ਦੱਸ ਦਿਓ ਜੀ ਵੀ ਕੀ ਉੱਤਰ ਆਊਗਾ? ਕਰਨ ਕਾਰਕ, ਅਧਿਕਰਨ ਕਾਰਕ, ਸੰਪਰਦਾਨ ਕਾਰਕ ਤੇ ਕਰਤਾ ਕਾਰਕ।
ਸਵਾਲ ਕੀ ਹੈ? ਤੁਹਾਡੇ ਲਈ ਕੀ ਬਣੂਗਾ? ਸੰਪਰਦਾਨ ਕਾਰਕ। ਦੇਖ ਲਓ, ਮੇਰੇ ਅਨੁਸਾਰ ਜੇ ਕਿਸੇ ਨੂੰ ਅਧਿਕਰਨ ਲੱਗਦਾ ਤਾਂ ਉਹ ਵੀ ਦੇਖ ਲਓ। ਕਰਨ ਕਾਰਕ ਨਹੀਂ ਹੈ, ਕਰਤਾ ਕਾਰਕ ਨਹੀਂ ਹੈ, ਐੜੇ ਤੇ ਈੜੀ ਦੇ ਵਿੱਚੋਂ ਉੱਤਰ ਹੈ। ਠੀਕ ਹੈ, ਤੁਹਾਡੇ ਲਈ ਜਦੋਂ ਕਿਸੇ ਚੀਜ਼ ਨੂੰ ਦੂਰ ਕਰਨਾ ਹੋਵੇ ਉਹਨੂੰ ਅਪਾਦਾਨ ਕਾਰਕ ਕਹਿੰਦੇ ਆ। ਲਓ ਜੀ, ਸਵਾਲ ਨੰਬਰ 10, ਕਈ ਪੜ੍ਹਾਈ ਵਿੱਚ ਵੀ ਉਨੀ ਹੀ ਦਿਲਚਸਪੀ ਰੱਖਦੇ ਹਨ ਜਿੰਨੀ ਖੇਡਾਂ ਵਿੱਚ। ਇਸ ਵਾਕ ਵਿੱਚ ਕਈ ਪੜਨਾਮ ਦੀ ਕਿਹੜੀ ਕਿਸਮ ਹੈ? ਨਿੱਜਵਾਚਕ, ਅਨਿਸ਼ਚੈਵਾਚਕ, ਸੰਬੰਧਵਾਚਕ, ਇਹਨਾਂ ਚੋਂ ਕੋਈ ਨਹੀਂ। ਹਾਂਜੀ, ਕਈ ਪੜ੍ਹਾਈ ਵਿੱਚ ਵੀ ਉਨੀ ਹੀ ਦਿਲਚਸਪੀ ਰੱਖਦੇ ਹੈ ਜਿੰਨੀ ਖੇਡਾਂ ਵਿੱਚ। ਇਸ ਵਾਕ ਵਿੱਚ ਪੜਨਾਮ ਦੀ ਨਿੱਜਵਾਚਕ ਨਹੀਂ ਹੈ, ਸੰਬੰਧਵਾਚਕ ਨਹੀਂ ਹੈ, ਅਨਿਸ਼ਚੈਵਾਚਕ, ਕਿਉਂਕਿ ਕਈ ਪੜਨਾਮ ਦਾ ਸਾਨੂੰ ਪਤਾ ਨਹੀਂ ਲੱਗ ਰਿਹਾ, ਕਈ ਦਾ ਪਤਾ ਨਹੀਂ ਲੱਗ ਰਿਹਾ ਵੀ ਨਿਸ਼ਚਾ ਨਹੀਂ ਹੋ ਰਿਹਾ ਕਿੰਨੇ ਨੇ, ਕੌਣ ਹੈ, ਕਿਹਦੀ ਗੱਲ ਹੈ, ਕੀ ਲਿੰਗ ਹੈ, ਪੁਲਿੰਗ ਹੈ, ਕੀ ਵਚਨ ਹੈ, ਬਹੁਵਚਨ ਹੈ, ਕੀ ਪੁਰਖ ਹੈ, ਕੁਛ ਨਹੀਂ ਪਤਾ। ਸਵਾਲ ਨੰਬਰ 11, ਬਣਤਰ ਦੇ ਆਧਾਰ ਤੇ ਵਾਕ ਦੀਆਂ ਕਿੰਨੀਆਂ ਕਿਸਮਾਂ ਬਣਦੀਆਂ ਨੇ? ਬਣਤਰ ਦੇ ਆਧਾਰ ਤੇ ਦੋ ਤਰ੍ਹਾਂ ਨਾਲ ਆਪਾਂ ਵੰਡ ਕਰਦੇ ਹਾਂ ਵਾਕ ਦੀ, ਵਰਤੋਂ ਦੇ ਆਧਾਰ ਤੇ, ਬਣਤਰ ਦੇ ਆਧਾਰ ਤੇ ਜਾਂ ਰੂਪ ਦੇ ਆਧਾਰ ਤੇ। ਉਹਨਾਂ ਦੀ ਬਣਤਰ ਕੀ ਹੈ, ਬਣਤਰ ਕਿਵੇਂ ਹੈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਐੜਾ ਆਪਸ਼ਨ ਹੈ ਤਿੰਨ ਤਰ੍ਹਾਂ ਨਾਲ: ਸਧਾਰਨ ਵਾਕ, ਸੰਯੁਕਤ ਵਾਕ ਤੇ ਮਿਸ਼ਰਤ ਵਾਕ। ਇਹਨਾਂ ਦੀ ਡਿਟੇਲਡ ਸਟੱਡੀ ਕਰਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਮੈਂ ਇਹਦੇ ਤੇ ਤੁਹਾਨੂੰ ਜ਼ਰੂਰ ਦੱਸ ਦੂੰਗਾ। ਸਵਾਲ ਨੰਬਰ 12, ਫਰਸ਼ ਨੂੰ ਤਰ ਕਰੋ ਤਾਂ ਕਿ ਸੀਮਟ ਪੱਕ ਜਾਵੇ। ਤਰ ਸ਼ਬਦ ਵੱਲ ਧਿਆਨ ਦਿਓ। ਰੋਟੀ ਨਾਲ ਤਰ ਖਾਣੀ ਗੁਣਕਾਰੀ ਹੈ। ਇੱਥੇ ਤਰ ਕਰਨਾ ਭਾਵ ਉਸ ਨੂੰ ਤਰਾਈ ਕਰਨੀ, ਉਹਨੂੰ ਪਾਣੀ ਪਾ ਕੇ ਤੇ ਲਗਾਤਾਰ ਪਾਣੀ ਦੇ ਨਾਲ ਉਸ ਨੂੰ ਸਿੰਜਣਾ। ਰੋਟੀ ਨਾਲ ਤਰ ਖਾਣੀ ਚਾਹੀਦੀ। ਤਰ ਕੀ ਹੈ? ਇੱਕ ਸਬਜ਼ੀ ਹੈ ਜਾਂ ਇੱਕ ਫਲ ਹੈ, ਸਲਾਦ ਦੀ ਤਰ੍ਹਾਂ ਵਰਤਿਆ ਜਾਣ ਵਾਲਾ। ਉਹਨਾਂ ਨੇ ਕਿਹਾ ਤਰ ਸ਼ਬਦ ਕਿਸ ਨਾਲ ਸੰਬੰਧਿਤ? 1 ਅਤੇ 2 ਆਪਸ਼ਨਾਂ ਦੇਖੋ, ਸਮਾਨ ਅਰਥਕ ਸ਼ਬਦ, ਬਹੁ ਅਰਥਕ ਸ਼ਬਦ, ਬਹੁਤੇ ਸ਼ਬਦਾਂ ਦੀ ਥਾਂ ਇੱਕ ਤੇ ਵਿਰੋਧਾਰਥਕ ਸ਼ਬਦ। ਕਿੰਨਾ ਸੋਹਣਾ ਸਵਾਲ ਬਣਾਇਆ ਜਿਸ ਨੇ ਵੀ ਬਣਾਇਆ। ਠੀਕ ਹੈ, ਬਹੁਤ ਵਧੀਆ ਲੈਵਲ ਦਾ ਸਵਾਲ ਹੈ। ਪੇਪਰ ਮਾੜਾ ਨਹੀਂ ਸੀ ਭਾਈ, ਪੇਪਰ ਬਹੁਤ ਵਧੀਆ ਸੀ। ਇਦਾਂ ਦਾ ਹੀ ਅੱਗੇ ਆਵੇ। ਚਲੋ ਇੱਕ ਅੱਧਾ ਸਵਾਲ ਇੱਧਰ ਉੱਧਰ ਹੋ ਜਾਂਦਾ, ਪਰ ਇਹਨਾਂ ਦੀ 97% ਵਧੀਆ ਸਵਾਲ ਸੀਗੇ। ਸਮਾਨਾਰਥਕ ਸ਼ਬਦ ਨਹੀਂ ਹੈ। ਸਮਾਨਾਰਥਕ ਦੇ ਵਿੱਚ ਇੱਕੋ ਜਿਹੇ ਸ਼ਬਦ ਹੁੰਦੇ, ਜਿਵੇਂ ਪਾਣੀ, ਜਲ, ਅੰਮ੍ਰਿਤ, ਨੀਰ ਆਦਿ। ਬਹੁ ਅਰਥਕ ਸ਼ਬਦ ਬਹੁਤੇ ਸ਼ਬਦਾਂ ਦੀ ਥਾਂ ਇਹ ਵੀ ਨਹੀਂ ਹੈ, ਵਿਰੋਧਾਰਥਕ ਵੀ ਨਹੀਂ ਹੈ। ਐੜਾ ਆਪਸ਼ਨ ਬਿਲਕੁਲ ਠੀਕ ਹੈ, ਇੱਕ ਸ਼ਬਦ ਦੇ ਬਹੁ ਅਰਥ। ਜੱਫਰ ਜਾਲਣੇ ਮੁਹਾਵਰੇ ਦਾ ਕੀ ਅਰਥ ਹੈ? ਪਿਆਰਿਓ, ਜੱਫਰ ਜਾਲਣੇ ਤਾਂ ਆ ਗਿਆ ਹੈ, ਹੁਣ ਇਸ ਤੋਂ ਇਲਾਵਾ ਬਾਕੀ ਹੋਰ ਆਉਣਗੇ। ਤੇ ਜਿੰਨੇ ਮੁਹਾਵਰੇ ਆ ਤੁਹਾਡੇ, ਇਹਨਾਂ ਨੂੰ ਜ਼ਰੂਰ ਇੱਕ ਵਾਰ ਨਜ਼ਰ ਥਾਨੀ ਕੱਢ ਲਓ, ਇਹਨਾਂ ਦੇ ਅਰਥ ਵੀ ਪੜ੍ਹ ਲਓ। ਖਾਸ ਕਰਕੇ ਉਹ ਜੋ ਆਊਟ ਆਫ ਸਟੇਟ ਹੈ, ਹਰਿਆਣੇ ਤੋਂ, ਰਾਜਸਥਾਨ ਤੋਂ ਕੋਈ ਹੋਰ ਸੱਜਣ ਪੇਪਰ ਦੇ ਰਿਹਾ, ਉਹ ਧਿਆਨ ਦੇਵੇ, ਕਿਉਂਕਿ ਪੰਜਾਬ ਵਾਲਿਆਂ ਨੂੰ ਇਹੋ ਜਿਹੇ ਮੁਹਾਵਰੇ ਆਉਂਦੇ ਆ ਤੇ ਦੂਜੇ ਬੰਦੇ ਉਹ ਧਿਆਨ ਦੇਣ ਜਿਹੜੇ ਸ਼ਹਿਰਾਂ ਵਾਲੇ ਆ। ਅਖਾਣ ਮੁਹਾਵਰੇ ਆਪਣੇ ਠੀਕ ਕਰੋ, ਪਿੰਡਾਂ ਵਾਲਿਆਂ ਨੂੰ ਆਉਂਦੇ ਹੁੰਦੇ ਆ। ਜੱਫਰ ਜਾਲਣੇ ਹੁੰਦਾ ਘੱਲ ਨਾ ਕਰਨੀ, ਮਿਹਨਤ ਕਰਨੀ। ਆਪਾਂ ਕਹਿ ਨਹੀਂ ਦਿੰਦੇ ਰਾਮ ਸਿੰਘ ਤਾਂ ਸਾਰੀ ਜ਼ਿੰਦਗੀ ਜੱਫਰ ਜਾਲਦਾ ਰਿਹਾ, ਅੰਤ ਤੇ ਬੱਚਿਆਂ ਨੇ ਉਹਦੀ ਕਦਰ ਨਹੀਂ ਪਾਈ। ਸਵਾਲ ਨੰਬਰ 14, ਪੂਰਨ ਵਿਸਰਾਮ ਤੋਂ ਅੱਧੇ ਠਹਿਰਾਅ ਲਈ ਕਿਹੜੇ ਵਿਸਰਾਮ ਚਿੰਨ੍ਹ ਦੀ ਵਰਤੋਂ ਹੁੰਦੀ ਹੈ? ਦੇਖੋ, ਤਿੰਨ ਤਰ੍ਹਾਂ ਦਾ ਵਿਸਰਾਮ ਹੁੰਦਾ। ਇੱਕ ਤਾਂ ਅਲਪ ਵਿਸਰਾਮ ਹੁੰਦਾ, ਅਲਪ ਵਿਸਰਾਮ ਮਤਲਬ ਥੋੜਾ ਜਿਹਾ ਰੁਕਣਾ। ਇੱਕ ਹੁੰਦਾ ਪੂਰਨ ਵਿਸਰਾਮ, ਪੂਰਨ ਵਿਰਾਮ ਵੀ ਕਹਿ ਦਿੰਦੇ ਆਪਾਂ। ਪੂਰਨ ਵਿਰਾਮ ਹੈ ਸਾਡੀ ਡੰਡੀ, ਪੰਜਾਬੀ ਦਾ ਆਪਣਾ ਮੌਲਿਕ ਹੈ। ਹੁਣ ਉਹਨਾਂ ਨੇ ਕਿਹਾ ਅਲਪ ਵਿਸਰਾਮ ਤੋਂ ਜ਼ਿਆਦਾ ਹੋਵੇ, ਪੂਰਨ ਤੋਂ ਘੱਟ ਹੋਵੇ, ਮੰਮਾ ਨਹੀਂ ਨੰਨਾ, ਪੂਰਨ ਤੋਂ ਘੱਟ ਹੋਵੇ ਤਾਂ ਕਿਹੜਾ ਹੁੰਦਾ? ਡੈਸ਼ ਨਹੀਂ ਹੁੰਦੀ, ਡੈਸ਼ ਨਹੀਂ ਹੁੰਦੀ, ਪੁੱਠੇ ਕਾਮੇ ਨਹੀਂ ਹੁੰਦੇ, ਬਿੰਦੀ ਤੇ ਕੌਮਾ, ਉੱਤੇ ਬਿੰਦੀ ਥੱਲੇ ਕੌਮਾ। ਡੈਫੀਨੇਸ਼ਨ, ਹਾਂ, ਇੱਥੋਂ ਇਹ ਪਤਾ ਲੱਗਿਆ ਕਿ ਸਾਨੂੰ ਵਿਸਰਾਮ ਚਿੰਨ੍ਹਾਂ ਦੀ ਡੈਫੀਨੇਸ਼ਨ ਪੜ੍ਹ ਕੇ ਜਾਣ ਦੀ ਲੋੜ ਹੈ। ਸਵਾਲ ਮੈਂ ਤਿਆਰ ਕਰੂੰਗਾ, ਮੈਂ ਅੱਗੇ ਜਾ ਕੇ ਤੁਹਾਨੂੰ ਨਾ ਟੈਸਟ ਸੀਰੀਜ਼ ਬਣਾ ਦੂੰਗਾ, ਠੀਕ ਹੈ। ਜਿਸਨੇ ਉਹ ਪ੍ਰਾਪਤ ਕਰਨੀ ਉਹ ਮੇਰੇ ਨਾਲ ਸੰਪਰਕ ਕਰ ਲਏ ਪੇਪਰ ਤੋਂ ਕੁਝ ਦਿਨ ਪਹਿਲਾਂ। ਉਹਦੇ ਚ ਐਨ ਢੁਕਵੇਂ ਢੁਕਵੇਂ ਸਵਾਲ, ਲਗਭਗ ਸਮਥਿੰਗ 1000 700-800 ਸਵਾਲ, 7-8 ਯਾਨੀ ਕਿ ਫਾਈਨਲ ਟੈਸਟ, ਉਹਨਾਂ ਨੂੰ ਪੜ੍ਹਿਓ, ਦਿਓ, ਫਿਰ ਆਖਿਓ ਜੇ ਕਿਤੇ ਕੋਈ ਕਮੀ ਰਹਿ ਗਈ ਤਾਂ। ਜੇ ਕਮੀ ਕਿਤੇ ਤਿਆਰੀ 'ਚ ਤੁਹਾਡੀ ਰਹਿ ਵੀ ਗਈ, ਉੱਥੇ ਪੂਰੀ ਹੋ ਜਾਊਗੀ। ਸਵਾਲ ਨੰਬਰ 15, ਦੁਆਬੀ ਕਿਸ ਖੇਤਰ ਦੀ ਉਪਭਾਸ਼ਾ ਹੈ? ਦੁਆਬੀ ਕਿਸ ਖੇਤਰ ਦੀ ਉਪਭਾਸ਼ਾ ਹੈ? ਉੱਤਰ ਦੇ ਦਿਓ। ਮਾਨ ਲੈ, ਇੰਨਾ ਸੌਖਾ। ਇਹ ਹੁਣ ਉਪਭਾਸ਼ਾਵਾਂ ਤੇ ਸਵਾਲ ਆ ਗਿਆ, ਤੇ ਉਪਭਾਸ਼ਾਵਾਂ ਤੇ ਇਸੇ ਚੈਨਲ ਤੇ ਮੈਂ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਕੱਲੀ ਕੱਲੀ ਵਿਆਖਿਆ ਦੇ ਨਾਲ, ਪੜ੍ਹ ਲਓ ਸਾਰੇ ਜਾਣੇ ਜਾ ਕੇ ਉੱਥੇ ਪੜ੍ਹ ਲਓ, ਚੈਨਲ ਦੇ ਉੱਤੇ ਪਈਆਂ ਹੋਈਆਂ। ਦੁਆਬੀ ਕਿਸ ਖੇਤਰ ਦੀ ਉਪਭਾਸ਼ਾ ਹੈ? ਦਰਿਆ ਕਰਵਾਇਆ, ਵਿਸ਼ੇਸ਼ਤਾਵਾਂ ਕਰਵਾਈਆਂ, ਜਿਨ੍ਹਾਂ ਨੇ ਖੋਜ ਕੰਮ ਕੀਤਾ ਉਹ ਵੀ ਕਰਵਾਇਆ। ਉਪਭਾਸ਼ਾ ਦਾ ਕੋਈ ਸਵਾਲ ਨਹੀਂ ਬਚੇਗਾ। ਜਲੰਧਰ, ਕਪੂਰਥਲਾ। ਲਓ ਜੀ, ਐੜਾ ਆਪਸ਼ਨ ਬਿਲਕੁਲ ਠੀਕ। ਸਵਾਲ ਨੰਬਰ 16, ਕੰਮ ਚਲਾਊ ਭਾਸ਼ਾ ਕਿਸ ਨੂੰ ਕਹਿੰਦੇ ਆ? ਇਹਨੂੰ ਕਹਿੰਦੇ ਵਿਅਕਤੀਗਤ ਵੰਨਗੀਆਂ ਜਾਂ ਸਮਾਜਿਕ ਵੰਨਗੀਆਂ। ਇਹ ਸਮਾਜਿਕ ਭਾਸ਼ਾਵਾਂ ਦੇ ਉੱਤੇ ਵੀ ਭਾਈ ਮੈਂ ਵੀਡੀਓਜ਼ ਬਣਾਈਆਂ ਹੋਈਆਂ, ਪਿਜਨ ਤੇ, ਕਰਿਓਲ ਤੇ, ਗੁਪਤ ਭਾਸ਼ਾ ਤੇ, ਐਂਡ ਮਤਲਬ ਜਿਹਨੂੰ ਕੋਡ ਲੈਂਗੁਏਜ ਕਹਿੰਦੇ ਆ। ਇਸ ਤੋਂ ਇਲਾਵਾ ਇੱਕ ਉਹ ਜਿਹੜੀ ਹੁੰਦੀ ਹੈ, ਕੀ ਉਹਨੂੰ ਕਹਿੰਦੇ, ਸਲੈਂਗ, ਤੇ ਉਹਦੇ ਤੇ ਵੀ ਹੈ, ਉਹ ਵੀ ਇਸੇ ਚੈਨਲ ਤੇ ਪਈਆਂ ਹੋਈਆਂ। master cadre ਵਾਲੀ ਪਲੇ ਲਿਸਟ ਦੇਖੋ ਜਾ ਕੇ। ਕੰਮ ਚਲਾਊ ਭਾਸ਼ਾ ਪਿਜਨ ਹੁੰਦੀ ਹੈ, ਪਿਜਨ ਦਾ ਅਗਲਾ ਲੈਵਲ ਕਰਿਓਲ ਹੁੰਦੀ, ਕੀ ਹੁੰਦਾ ਤੁਸੀਂ ਉੱਥੇ ਜਾ ਕੇ ਵੀਡੀਓਜ਼ ਦੇਖੋ। ਸਵਾਲ ਨੰਬਰ 17, ਕਿਰਿਆ ਦਾ ਉਹ ਰੂਪ ਜਿਸ ਤੋਂ ਇਹ ਪਤਾ ਲੱਗੇ ਕਿ ਉਸ ਨੂੰ ਕਰਨ ਵਾਲਾ ਕਰਤਾ ਆਪ ਨਹੀਂ, ਸਗੋਂ ਕਿਸੇ ਹੋਰ ਤੋਂ ਕਰਵਾਈ ਹੈ। ਕਿਰਿਆ ਉਹਨੇ ਆਪ ਨਹੀਂ ਕੀਤੀ, ਕਿਸੇ ਹੋਰ ਤੋਂ ਕਰਵਾਈ ਹੈ, ਅਕਰਮਕ ਕਿਰਿਆ। ਅੱਛਾ, ਕਿਰਿਆ ਬਹੁਤ ਵਧੀਆ ਤਰੀਕੇ ਨਾਲ, ਕਿਰਿਆ ਦੀ ਪੂਰੀ ਡਿਟੇਲ ਸਟੱਡੀ ਕਰਨ ਵਾਸਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਅੱਜ ਉਸ ਕਿਰਿਆ ਨੂੰ ਉਸ ਤਰੀਕੇ ਨਾਲ ਪੜ੍ਹ ਲੋਗੇ, ਦੁਬਾਰਾ ਤੁਹਾਨੂੰ ਦੇਖਣਾ ਨਹੀਂ ਪਊਗਾ, ਪੇਪਰ ਪੂਪਰ ਤਾਂ ਐਂ ਕਲੀਅਰ ਹੋ ਜਾਣਗੇ। ਅਕਰਮਕ ਕਿਰਿਆ, ਸਕਰਮਕ ਕਿਰਿਆ, ਪ੍ਰੇਰਨਾਰਥਕ ਕਿਰਿਆ, ਜਿਹੜੀ ਕਿਸੇ ਤੋਂ ਕਰਵਾਈ ਜਾਵੇ ਪ੍ਰੇਰਨਾ ਦੇ ਕੇ, ਜਿਹਦੇ ਵਿੱਚ ਕਰਮ ਨਾ ਹੋਵੇ ਕਰਮ ਅਕਰਮਕ, ਜਿਹਦੇ 'ਚ ਕਰਮ ਹੋਵੇ ਸਕਰਮਕ। ਤੀਜੀ ਤਾਂ ਅੱਗੇ ਆਪਸ਼ਨ ਹੀ ਕੋਈ ਨਹੀਂ ਹੈਗੀ, ਚੌਥੀ। ਸਵਾਲ ਨੰਬਰ 18, ਤੁਹਾਡੇ ਕੱਪੜੇ ਚੰਗੇ ਧੋਤੇ ਹੋਏ ਹਨ, ਵਾਕ ਵਿੱਚ ਤੁਹਾਡਾ ਸ਼ਬਦ ਕਿਹੜੇ ਵਿਸ਼ੇਸ਼ਣ ਨੂੰ ਦਰਸਾਉਂਦਾ ਹੈ? ਪਿਛਲੀ ਵਾਰ ਦੀਆਂ ਕਲਾਸਾਂ 'ਚ ਆਪਾਂ ਇੱਕ ਰੁਬਾਈ ਬੋਲਦੇ ਹੁੰਦੇ ਸੀ, ਯਾਦ ਹੈ ਕਿਸੇ ਨੂੰ? ਜੇ ਕਿਸੇ ਨੂੰ ਯਾਦ ਹੈ ਤੇ ਕਮੈਂਟ 'ਚ ਦੱਸਿਓ, ਫਿਰ ਪਤਾ ਲੱਗ ਜੂ ਵੀ ਪੁਰਾਣੀਆਂ ਕਲਾਸਾਂ ਕਿੰਨੇ ਲਾਈਆਂ। ਤੁਹਾਡੇ ਕੱਪੜੇ ਚੰਗੇ ਧੋਤੇ ਆ, ਤੁਹਾਡਾ ਸ਼ਬਦ ਕਿਹੜੇ ਵਿਸ਼ੇਸ਼ਣ ਨੂੰ ਦਰਸਾਉਂਦਾ? ਪ੍ਰਮਾਣਵਾਚਕ ਨਹੀਂ, ਪ੍ਰਮਾਣ ਦੀ ਤਾਂ ਗੱਲ ਹੀ ਨਹੀਂ ਹੋਈ ਭਾਈ। ਅੱਛਾ, ਨਿਸ਼ਚੈਵਾਚਕ, ਨਿਸ਼ਚੈ ਦੀ ਵੀ ਨਹੀਂ ਉਹਨਾਂ ਨੇ ਪੁੱਛਿਆ। ਤੁਹਾਡਾ ਪੜਨਾਮੀ ਵਿਸ਼ੇਸ਼ਣ, ਵਿਸ਼ੇਸ਼ਣ ਪੜਨਾਮ ਦਾ ਕੰਮ ਵੀ ਕਰ ਰਿਹਾ ਤੇ ਨਾਲ ਵਿਸ਼ੇਸ਼ਣ ਦਾ ਕੰਮ ਵੀ ਕਰ ਰਿਹਾ। ਸਵਾਲ ਨੰਬਰ 19, ਕੋਮਲ ਤਾਲਵੀ ਧੁਨੀਆਂ ਕਿਹੜੀਆਂ? ਆ ਆ ਗਿਆ ਤੁਹਾਡਾ ਸਵਰ ਤੇ ਵਿਅੰਜਨ ਧੁਨੀ ਵਾਲੇ, ਧੁਨੀ ਬੋਧ ਦੇ ਵਿੱਚੋਂ, ਧੁਨੀ ਬੋਧ ਦੇ ਵਿੱਚੋਂ। ਧੁਨੀ ਬੋਧ ਦੀ ਮੈਂ ਨਾ ਵੀਡੀਓ ਹੀ ਅਪਲੋਡ ਕਰਤੀ ਥਿਊਰੀ ਦੀ, ਮੈਂ ਕਿਹਾ ਲਾਹਾ ਲੈ ਲਓ, ਪੜ੍ਹ ਕੇ ਦੇਖ ਲਓ, ਤੁਹਾਨੂੰ ਟੀਚਿੰਗ ਸਕਿੱਲ ਵੀ ਪਤਾ ਲੱਗ ਜੂ, ਕੱਲੀ ਕੱਲੀ ਗੱਲ ਕਲੀਅਰ ਹੋ ਜੂ। ਕੋਮਲ ਤਾਲਵੀ ਦੱਸਣਾ, ਪੱਪਾ ਫੱਫਾ ਬੱਬਾ ਲੱਗਦੀਆਂ ਹੈਗੀਆਂ, ਇਹ ਤੁਹਾਡੀਆਂ ਹੈਗੀਆਂ ਦੋ ਹੋਠੀ ਬਾਇਲੇਬੀਅਲ, ਕੱਕਾ ਖੱਖਾ ਗੱਗਾ ਕੰਠੀ, ਤੱਤਾ ਥੱਥਾ ਦੱਦਾ ਈੜੀ ਆਪਸ਼ਨ, ਗੱਲ ਖਤਮ। ਦੇਖੋ ਚੌਥੀ ਆਪਸ਼ਨ ਹੀ ਨਹੀਂ ਪਾਈ ਉਹਨਾਂ ਨੇ, ਪਾਈ ਹੈ ਪਰ ਪਾਈ ਨਥਿੰਗ ਵਾਲੀ। ਹੇਠ ਲਿਖਿਆਂ ਵਿੱਚੋਂ ਹਰਸਵ ਸਵਰ ਕਿਹੜੇ ਆ? ਹਰਸਵ, ਹਰਸਵ ਦਾ ਦੂਜਾ ਅਰਥ ਹੁੰਦਾ, ਨਾਮ ਹੁੰਦਾ ਲਘੂ, ਲਘੂ ਕਿਹੜੇ ਆ? ਗਲਤ ਹੈ, ਗਲਤ ਹੈ, ਇਹ ਵੀ ਗਲਤ ਹੈ, ਈੜੀ ਬਿਲਕੁਲ ਠੀਕ ਹੈ। ਇੰਨਾ ਸੌਖਾ ਪੇਪਰ ਯਾਰ। ਈੜੀ ਸਿਹਾਰੀ, ਊੜੇ ਔਂਕੜ ਤੇ ਐੜਾ ਮੁਕਤਾ, ਤੀਜਾ ਤਿੰਨ ਹੈ ਹਰਸਵ। ਸਵਾਲ ਨੰਬਰ 21, ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਦਾ ਕੀ ਨਾਮ ਹੈ?
ਨੰਗੀ ਧੁੱਪ, ਆਰਸੀ, ਰਸੀਦੀ ਟਿਕਟ, ਨੰਗੇ ਪੈਰਾਂ ਦਾ ਸਫ਼ਰ। ਸਾਡੇ ਸਿਲੇਬਸ ਤੇਜਾ ਸਿੰਘ ਹੈ, ਪ੍ਰਿੰਸੀਪਲ ਤੇਜਾ ਸਿੰਘ ਹੈ, ਸੋ ਉਹਦੀ ਆਪਾਂ ਜੀਵਨੀ, ਸਵੈ ਜੀਵਨੀ ਤੇ ਸਵਾਲ ਆ ਗਿਆ। ਹੁਣ ਦੂਜਿਆਂ ਦਾ ਆ ਜਾਊਗਾ, ਤੇਜਾ ਸਿੰਘ ਦਾ ਨਹੀਂ ਆਉਂਦਾ, ਕੋਈ ਹੋਰ ਆ ਜਾਊਗਾ। ਆਰਸੀ ਹੈ, ਜੇ ਆ ਵੀ ਜਾਵੇ ਤਾਂ ਫਿਰ ਆਰਸੀ ਹੈ, ਠੀਕ ਹੈ। ਪੰਜਾਬੀ ਦੇ ਨੂੰ ਪਹਿਲੀ ਸਵੈ ਜੀਵਨੀ ਕਿਹਾ ਜਾਂਦਾ। ਭਾਈ ਗੁਰਦਾਸ ਸਾਹਿਬ ਦੀ ਤੁਕ ਆਪਨੜੇ ਹੱਥ ਆਰਸੀ, ਆਪੇ ਹੀ ਵੇਖਿਆ ਨੂੰ ਆਧਾਰ ਬਣਾ ਕੇ ਉਹਨਾਂ ਨੇ ਇਹ ਲਿਖੀ। ਤੇ ਬਾਕੀ ਕਿਹਦੀਆਂ ਕਿਹਦੀਆਂ? ਨੰਗੀ ਧੁੱਪ ਬਲਵੰਤ ਗਾਰਗੀ, ਰਸੀਦੀ ਟਿਕਟ ਅੰਮ੍ਰਿਤਾ ਪ੍ਰੀਤਮ, ਨੰਗੇ ਪੈਰਾਂ ਦਾ ਸਫ਼ਰ ਦਲੀਪ ਟਿਵਾਣਾ। ਤੁਰਨ ਦਾ ਹੁਨਰ ਨਿਬੰਧ ਦਾ ਲੇਖਕ ਦੱਸ ਦਿਓ ਜੀ। ਨਰਿੰਦਰ ਕਪੂਰ, ਹਰਪਾਲ ਸਿੰਘ ਪੰਨੂ, ਪ੍ਰਿੰਸੀਪਲ ਤੇਜਾ ਸਿੰਘ, ਗਿਆਨੀ ਗੁਰਦਿੱਤ ਸਿੰਘ। ਗਿਆਨੀ ਗੁਰਦਿੱਤ ਸਿੰਘ ਨਹੀਂ, ਪ੍ਰਿੰਸੀਪਲ ਤੇਜਾ ਸਿੰਘ ਪੜ੍ਹ ਲਿਆ ਆਪਾਂ, ਉਹਨਾਂ ਦਾ ਨਹੀਂ ਹੈ। ਹਰਪਾਲ ਸਿੰਘ ਪੰਨੂ ਦਾ ਵੀ ਨਹੀਂ ਹੈ, ਉਹਨਾਂ ਦਾ ਹੈ ਬੇਬੇ ਜੀ, ਪਰ ਉਹ ਹੁਣ ਆਪਾਂ ਨੂੰ ਸਿਲੇਬਸ 'ਚ ਹੈ ਨਹੀਂ ਭਾਈ ਸਾਹਿਬ ਇਹ। ਤੋਂ ਨਰਿੰਦਰ ਸਿੰਘ ਕਪੂਰ ਹੈਗੇ ਆ, ਯਾਦ ਰੱਖਿਓ। ਸਵਾਲ ਨੰਬਰ 23, ਹੇਠ ਲਿਖਿਆਂ ਵਿੱਚੋਂ ਕਿਹੜੀ ਪੁਸਤਕ ਪ੍ਰਿੰਸੀਪਲ ਤੇਜਾ ਸਿੰਘ ਦੀ ਨਹੀਂ ਹੈ? ਨਵੀਆਂ ਸੋਚਾਂ, ਸਹਿਜ ਸੁਭਾਅ, ਸਾਹਿਤ ਦਰਸ਼ਨ ਤਿੰਨੇ ਹੈਗੀਆਂ, ਗੁਰਬਾਣੀ ਦਾ ਇਤਿਹਾਸ ਨਹੀਂ ਹੈ। 23rd the C option is the right option. ਚੱਲਦੇ ਹਾਂ ਜੀ ਸਵਾਲ ਨੰਬਰ 24 ਤੇ ਬਿਨਾਂ ਕਿਸੇ ਦੇਰੀ ਤੋਂ। ਸੁਜਾਨ ਸਿੰਘ ਨੂੰ ਕਿਸ ਪੁਸਤਕ ਤੇ ਭਾਰਤੀ ਸਾਹਿਤ ਅਕਾਦਮੀ ਵੱਲੋਂ ਪੁਰਸਕਾਰ ਪ੍ਰਾਪਤ ਹੋਇਆ? ਯਾਦ ਰੱਖਿਓ, ਐਤਕੀ ਕਹਾਣੀਕਾਰ ਹੀ ਸਾਨੂੰ ਤਿੰਨ ਹੈ, ਸੁਜਾਨ ਸਿੰਘ ਹੈ, ਵਿਰਕ ਹੈ ਤੇ ਵਰਿਆਮ ਸੰਧੂ ਹੈ। ਵਰਿਆਮ ਸੰਧੂ ਦਾ ਜਨਮ ਮੇਰਾ ਖਿਆਲ 1945 ਚ ਚਵਿੰਡਾ ਕਲਾਂ, ਮਤਲਬ ਸੁਰ ਸਿੰਘ ਬਾਅਦ ਚ ਉਹਨਾਂ ਦੀ ਰਿਹਾਇਸ਼ ਰਹੀ ਤੇ 1945 ਇਹ ਹੋਏ ਡਾਕਟਰ ਸੁਰਜੀਤ ਪਾਤਰ ਤੇ 1945 ਤੇ ਇੱਥੇ ਹਾਂ ਆ ਆਪਣੇ ਜਿਹਨਾਂ ਹੁਣੇ ਨਾਲ ਨਰਿੰਦਰ ਕਪੂਰ, ਨੇੜੇ ਨੇੜੇ ਆ, ਯਾਦ ਰੱਖਿਓ। ਸ਼ਹਿਰ ਤੇ ਗ੍ਰਾਂ ਈਡੀ ਆਪਸ਼ਨ ਕਦੋਂ ਮਿਲਿਆ ਤੁਸੀਂ ਦੇਖਣਾ ਹੈ, ਮੈਨੂੰ ਕਮੈਂਟ ਕਰਿਓ ਜਰੂਰ। ਸਵਾਲ ਨੰਬਰ 25, ਅੰਗ ਸੰਗ ਰਚਨਾ ਦੀ ਵਿਧਾ ਨਾਵਲ, ਰੇਖਾ ਚਿੱਤਰ, ਇਕਾਂਗੀ, ਕਹਾਣੀ। ਅੰਗ ਸੰਗ ਲੇਖਕ ਕੌਣ ਆ? ਵਰਿਆਮ ਸੰਧੂ। ਵਰਿਆਮ ਸੰਧੂ ਦੀ ਇਹ ਕਹਾਣੀ ਹੈ, ਇਹਦੇ 'ਚ ਪਾਤਰ ਨੇ ਕਰਤਾਰ ਸਿੰਘ, ਅਮਰੀਕ ਸਿੰਘ, ਠੀਕ ਹੈ। ਤੇ ਸਿੰਗਾਪੁਰ ਜਾਂਦਾ ਹੈ ਕਮਾਈ ਕਰਨ ਵਾਸਤੇ। ਅੰਗ ਸੰਗ ਰਚਨਾ ਦੀ ਵਿਧਾ ਕਿਹੜੀ ਹੈ? ਕਹਾਣੀ, ਸੱਸਾ ਆਪਸ਼ਨ ਵਰਿਆਮ ਸੰਧੂ ਦੀ। ਕੁਲਵੰਤ ਸਿੰਘ ਵਿਰਕ ਦਾ ਜਨਮ ਕਦੋਂ ਹੋਇਆ? ਵਰਿਆਮ ਸਿੰਘ ਸੰਧੂ ਦਾ ਮੈਂ ਤੁਹਾਨੂੰ ਦੱਸ ਚੁੱਕਿਆ। ਵਿਰਕ ਸਾਹਿਬ ਦਾ ਤੁਸੀਂ ਦੱਸ ਦਿਓ 15, 21, 28, 30। ਇਹ ਤਾਂ ਸਵਾਲ ਤੁਹਾਨੂੰ ਸਾਰੇ ਆਉਂਦੇ ਹੋਣੇ ਚਾਹੀਦੇ ਆ, ਕਿਉਂਕਿ ਇਹ ਤਾਂ ਤੁਸੀਂ ਲਾਸਟ ਟਾਈਮ ਕਰ ਚੁੱਕੇ ਹੋ।
ਹਾਂਜੀ, ਸਵਾਲ ਨੰਬਰ 27, ਕੁਲਵੰਤ ਸਿੰਘ ਵਿਰਕ ਕਿਹੜੇ ਮਾਸਿਕ ਪੱਤਰ ਦੇ ਸੰਪਾਦਕ ਰਹੇ? ਬਹੁਤ ਸੌਖਾ, ਪ੍ਰੀਤ ਲੜੀ, ਗੁਰਬਖਸ਼ ਸਿੰਘ ਪ੍ਰੀਤ ਲੜੀ 1933। master cadre ਵਾਲਿਓ ਯਾਦ ਰੱਖ ਲਓ, ਬੜਾ ਸੌਖਾ ਸਵਾਲ ਹੈ। ਫੁਲਵਾੜੀ, ਫੁਲਵਾੜੀ ਕਿਹਦਾ ਹੈ? ਫੁਲਵਾੜੀ, ਫੁਲਵਾੜੀ ਸ਼ਹੀਦ ਦਾ, ਸ਼ਹੀਦ ਦਾ ਹੀ ਮੇਰਾ ਖਿਆਲ ਹੈ ਨਾ, ਦੇਖ ਲਿਓ, ਚਰਨ ਸਿੰਘ ਸ਼ਹੀਦ। ਜਾਗਰਤੀ, ਊੜਾ ਆਪਸ਼ਨ ਬਿਲਕੁਲ ਰਾਈਟ ਹੈ। ਸਵਾਲ ਨੰਬਰ 28, ਵਿਰਕ ਦੀ ਕਹਾਣੀ ਧਰਤੀ ਹੇਠਲਾ ਬਲਦ ਉਸ ਦੇ ਕਿਹੜੇ ਕਹਾਣੀ ਸੰਗ੍ਰਹਿ ਵਿੱਚ ਦਰਜ ਹੈ? ਦੁੱਧ ਦਾ ਛੱਪੜ, ਸ਼ਾਹ ਵੇਲਾ, ਤੂੜੀ ਦੀ ਪੰਡ, ਨਵੇਂ ਲੋਕ। I think ਸਾਹਿਤ ਅਕਾਦਮੀ ਨੂੰ ਨਵੇਂ ਲੋਕ ਤੇ ਮਿਲਿਆ। ਯਾਦ ਰੱਖਿਓ, ਵਿਰਕ ਤੁਹਾਡੇ ਸਿਲੇਬਸ 'ਚ ਹੈ। ਆ ਵੀ ਇੱਥੋਂ ਪਤਾ ਲੱਗਿਆ ਵੀ ਸਵਾਲ ਐਵੇਂ ਹੀ ਤਿਆਰ ਹੋ ਸਕਦਾ। ਦੇਖੋ, ਤੁਹਾਨੂੰ ਹਿੰਟ ਮਿਲ ਜਾਂਦਾ ਸਵਾਲ ਨੂੰ ਕਿਵੇਂ ਤਿਆਰ ਕਰੀਏ, ਇਹ ਹਿੰਟ ਹੈ, ਇਸ ਨੂੰ ਯਾਦ ਰੱਖਿਓ। ਇਹ ਤਰੀਕਾ ਹੈ ਵੀ ਇੱਕ ਸਵਾਲ ਆ ਗਿਆ, ਉਹਦੇ ਵਰਗਾ ਦੂਜਾ ਸਵਾਲ ਬਣ ਸਕਦਾ। ਤੋ ਹੁਣ ਤੁਸੀਂ ਇਹ ਜ਼ਰੂਰ ਪੜ੍ਹ ਲੈਣਾ ਕਿ ਜਿੰਨੇ ਕੁ ਰਚਨਾਕਾਰ ਹੈ ਹੁਣ ਤੁਹਾਡੇ ਸਿਲੇਬਸ, ਕਿਹੜੀ ਕਹਾਣੀ ਕਿੱਥੋਂ ਲਈ ਗਈ। ਵਿਰਕ ਦੀ ਧਰਤੀ ਹੇਠਲਾ ਬਲਦ ਉਸਦੇ ਕਿਹੜੇ ਕਹਾਣੀ ਸੰਗ੍ਰਹਿ ਵਿੱਚ ਦਰਜ ਹੈ? ਦੁੱਧ ਦਾ ਛੱਪੜ। 29th question, ਨਿਮਨ ਵਰਗ ਦੇ ਸਧਾਰਨ ਮਨੁੱਖ ਦੀਆਂ ਸਮੱਸਿਆਵਾਂ ਨੂੰ ਚਿੱਤਰਨ ਕਰਨ ਵਾਲਾ ਕਹਾਣੀਕਾਰ ਕਿਹੜਾ ਹੈ? ਅਜੀਤ ਕੌਰ, ਕੁਲਵੰਤ ਸਿੰਘ ਵਿਰਕ, ਸੁਜਾਨ ਸਿੰਘ, ਇਹਨਾਂ ਚੋਂ ਕੋਈ ਨਹੀਂ। ਜੇ ਤਾਂ ਆ ਜਾਂਦਾ ਕੱਲਾ ਕਿ ਸਧਾਰਨ ਮਨੁੱਖ ਦੀ ਸਧਾਰਨਤਾ ਨੂੰ ਪੇਸ਼ ਕਰਦਾ। ਸਵਾਲ ਨੰਬਰ 30 ਸੁਣ ਲਓ। ਸਧਾਰਨ, 30 ਨੰਬਰ ਸਵਾਲ, ਸਧਾਰਨ ਮਨੁੱਖ ਦੀ ਸਧਾਰਨਤਾ ਨੂੰ ਚਿੱਤਰਨ ਵਾਲਾ ਹਸਤਾਖਰ ਜਾਂ ਕਹਾਣੀਕਾਰ ਜਾਂ ਲੇਖਕ ਕੌਣ ਹੈ? ਸੇਮ ਆਪਸ਼ਨਾਂ ਰੱਖੋ ਤਾਂ ਉਹ ਤੁਸੀਂ ਵਿਰਕ ਲਾਉਣਾ ਹੈ, ਕੁਲਵੰਤ ਵਿਰਕ। ਜਦੋਂ ਆ ਗਿਆ ਨਿਮਨ ਵਰਗ ਦੇ ਸਧਾਰਨ ਮਨੁੱਖ ਦੀਆਂ, ਨਿਮਨ ਵਰਗ ਨਾਲ ਆ ਗਿਆ, ਫਿਰ ਸੁਜਾਨ ਸਿੰਘ ਲਾਉਣਾ। ਸੁਜਾਨ ਸਿੰਘ ਪ੍ਰਗਤੀਵਾਦੀ ਵਿਚਾਰਧਾਰਾ ਦਾ ਕਹਾਣੀਕਾਰ ਹੈ। ਤੇ ਸੁਜਾਨ ਸਿੰਘ ਦੀ ਕਿਹੜੀ ਕਹਾਣੀ ਸਾਡੇ 9ਵੀਂ 10ਵੀਂ ਦੇ ਸਿਲੇਬਸ ਸ਼ਾਮਲ ਹੈ? ਆਪਸ਼ਨਾਂ ਮੈਂ ਦੇ ਦੇਣਾ, ਅੰਗ ਸੰਗ, ਬਾਗਾਂ ਦਾ ਰਾਖਾ, ਪ੍ਰਾਹੁਣਾ, ਕੁਲਫੀ। ਇਹਨਾਂ ਚੋਂ ਇੱਕ ਕਹਾਣੀ ਹੈ, ਦੱਸ ਦਿਓ। ਇਹ ਕਮੈਂਟ ਕਰਨਾ। ਕਲਾਸ ਚੰਗੀ ਲੱਗੀ, ਲਾਈਕ, ਸ਼ੇਅਰ, ਚੈਨਲ ਸਬਸਕ੍ਰਾਈਬ। ਜਿਸ ਨੇ ਵੀ ਕੁਐਸਚਨਾਂ ਦੀ ਲੜੀ ਲੈਣੀ ਆਉਣ ਵਾਲੇ ਸਮੇਂ 'ਚ ਮੇਰੇ ਨਾਲ ਸੰਪਰਕ ਕਰ ਲਿਓ। ਜਿਸ ਨੇ ਗ੍ਰਾਮਰ ਵਧੀਆ ਸਮਝਣੀ ਪੜ੍ਹਨੀ ਆ, ਉਹ ਵੀ ਸੰਪਰਕ ਕਰ ਲਿਓ। master cadre ਵਾਲੇ ਕਿਵੇਂ master cadre ਪ੍ਰਪੇਅਰ ਕਰੀਏ, ਉਹ ਵੀ ਗੱਲ ਕਰ ਲਿਓ। ਜਿੰਨੇ ਥਿਊਰੀਜ਼ ਵੇਖਣੀਆਂ ਉਹ ਪਈਆਂ ਚੈਨਲ ਤੇ, ਉਹ ਵੀ ਦੇਖ ਲਿਓ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਸਬਸਕ੍ਰਾਈਬ। ਧੰਨਵਾਦ ਕਲਾਸ ਵੇਖਣ ਲਈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ, ਜਿਉਂਦੇ ਵਸਦੇ ਰਹੋ।